ਬਾਈ A I ਨੇ ਇੱਕ ਵਾਰੀ ਫੇਰ ਬਹੁਤ ਵੱਡਾ ਧਮਾਕਾ ਕਰਤਾ, ਚਾਰੇ ਪਾਸੇ ਹਾਹਾਕਾਰ ਮੱਚੀ ਪਈ ਆ। ਤੁਸੀਂ ਦੇਖੋ, ਸਿੰਗਾਪੁਰ ਦੀ ਪਾਰਲੀਮੈਂਟ ਦੇ ਵਿੱਚ ਵੀ ਇਹਦੇ ਬਾਰੇ ਗੱਲ ਹੋਈ ਆ। ਤੁਸੀਂ ਦੇਖੋ, ਐਲੋਨ ਮਸਕ ਵਰਗੇ ਬੰਦੇ ਨੇ ਐਵੇਂ ਨਹੀਂ ਇਹ ਗੱਲ ਕਹੀ ਸੀਗੀ।
Mark my words, A I is far more dangerous than nukes. I think the danger of A I is much
ਤੇ ਇਹ ਨਿਊਕਸ ਨਾਲੋਂ ਵੀ ਖਤਰਨਾਕ ਆ, ਇਹ ਐਟਮ ਬੰਬ ਨਾਲੋਂ ਵੀ ਖਤਰਨਾਕ ਹੋਊਗਾ A I। ਤੁਸੀਂ ਦੇਖੋ, ਇਹ ਵੀਡੀਓ ਤੁਸੀਂ ਦੇਖੋ ਪਹਿਲਾਂ। ਇਹ ਵੀਡੀਓ A I ਨਾਲ ਬਣਾਈਆਂ ਹੋਈਆਂ ਵੀਡੀਓ ਆ। ਅਸਲ ਦੇ ਵਿੱਚ ਇਹ ਜਗ੍ਹਾ ਕਿਤੇ ਹੈ ਹੀ ਨਹੀਂ ਦੁਨੀਆ ਦੇ ਵਿੱਚ। ਹੋਰ ਵੀਡੀਓ ਦੇਖੋ ਤੁਸੀਂ ਪਹਿਲਾਂ। ਇੱਕ ਕੁੱਤਾ ਵਾਲਾਂ ਦੇ ਉੱਤੋਂ ਆਪਣੇ ਬਰਫ਼ ਝਾੜ ਰਿਹਾ ਗਾ। ਔਰ ਤੁਸੀਂ ਆਹ ਦੂਜੀ ਵੀਡੀਓ ਦੇਖੋ, ਜਿਵੇਂ ਕਿਸੇ ਡਰੋਨ ਦੇ ਨਾਲ ਇਹ ਵੀਡੀਓ ਬਣਾਈ ਗਈ ਆ। ਬਹੁਤ ਸਾਰੀਆਂ ਵੀਡੀਓ ਜਿਵੇਂ ਜਿਵੇਂ ਤੁਸੀਂ ਥੱਲੇ ਦੇਖੀ ਚੱਲੋ, ਇਹ ਜਗ੍ਹਾਵਾਂ ਅਸਲ ਦੇ ਵਿੱਚ ਹੈ ਨਹੀਂ। ਇਹ ਜਿਹੜੇ ਇਨਸਾਨ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਆ, ਇਹ ਵੀ ਐਗਜ਼ਿਸਟ ਨਹੀਂ ਕਰਦੇ, ਇਹ ਵੀ ਇਹ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰ A I ਨੇ ਇਹਨਾਂ ਨੂੰ ਬਣਾ ਦਿੱਤਾ ਏ। ਤੁਸੀਂ ਸੋਚ ਕੇ ਦੇਖੋ, ਹੁਣ ਪੂਰੀ ਦੀ ਪੂਰੀ ਫਿਲਮ ਸਿਰਫ ਟਾਈਪ ਕਰਕੇ ਬਣ ਸਕਦੀ ਆ, ਪ੍ਰੌਮਪਟ ਕਰਕੇ ਬਣ ਸਕਦੀ ਆ। ਮੈਂ ਐਵੇਂ ਨਹੀਂ ਕਹਿੰਦਾ ਸੀਗਾ ਕਿ ਅੱਜ ਕੱਲ੍ਹ ਦੀ ਡੇਟ ਦੇ ਵਿੱਚ ਜੇ ਕੋਈ ਜੇ ਕੋਈ ਟ੍ਰੈਂਡਿੰਗ ਜਿਹੜੀ ਜਿਹੜੀ ਜੌਬ ਹੋਊਗੀ, ਜੇ ਟ੍ਰੈਂਡਿੰਗ ਅੱਜ ਕੱਲ੍ਹ ਦੀ ਡੇਟ ਵਿੱਚ ਜੇ ਕੋਈ ਸਭ ਤੋਂ ਤਗੜਾ ਕੰਮ ਹੈਗਾ ਤਾਂ ਪ੍ਰੌਮਪਟ ਇੰਜੀਨੀਅਰ ਦਾ। ਪ੍ਰੌਮਪਟ ਕਰਨਾ ਸਿੱਖੋ, ਪ੍ਰੌਮਪਟ ਨਾਲ ਹੀ ਸਾਰਾ ਕੁਛ ਹੁੰਦਾ ਗਾ। ਹਾਲੀਵੁੱਡ ਦੀ, ਬਾਲੀਵੁੱਡ ਦੀ ਪੂਰੀ ਦੀ ਪੂਰੀ ਫਿਲਮ ਸਿਰਫ ਪ੍ਰੌਮਪਟ ਕਰਕੇ, ਟਾਈਪਿੰਗ ਕਰਕੇ ਬਣਾਈ ਜਾ ਸਕਦੀ ਆ A I ਦੀ ਮਦਦ ਨਾਲ। ਤੁਸੀਂ ਦੇਖੋ ਕਿੰਨਾ ਐਕੂਰੇਟ ਆ, ਕੋਈ ਫਰਕ ਨਹੀਂ ਦੱਸ ਸਕਦਾ ਕਿ ਅਸਲੀ ਵੀਡੀਓ ਆ ਜਾਂ ਨਕਲੀ ਵੀਡੀਓ ਆ। ਤੁਸੀਂ ਦੇਖੋ, ਵੱਡੇ ਵੱਡੇ ਐਕਟਰ, ਡਾਇਰੈਕਟਰ, ਸਭ ਚੀਜ਼ਾਂ ਦੀਆਂ, ਸਭ ਦੀਆਂ ਨੌਕਰੀਆਂ ਨੂੰ ਲੱਤ ਮਾਰੀ ਗਈ ਕਿ ਨਹੀਂ ਮਾਰੀ ਗਈ? ਦੇਖੋ ਕਿੱਥੇ ਹੱਥ ਪਾਇਆ A I ਨੇ। ਕਿੱਡੀ ਵੱਡੀ ਚੀਜ਼ ਆ ਇਹ, ਕਿੱਡੀ ਵੱਡੀ ਫਿਲਮ ਇੰਡਸਟਰੀ ਆ, ਬਿਲੀਅਨ ਟ੍ਰਿਲੀਅਨ ਦਾ ਬਿਜ਼ਨਸ ਆ ਇਹ। ਕਿਸੇ ਹੀਰੋ ਦੀ ਲੋੜ ਨਹੀਂ। ਜੇ ਤੁਹਾਡੇ ਕੋਲ ਪੈਸੇ ਹੈ ਨਹੀਂਗੇ, ਤੁਸੀਂ ਪ੍ਰੌਮਪਟ ਕਰਨਾ ਆਉਂਦਾ ਤਾਂ ਤੁਸੀਂ ਪੂਰੀ ਦੀ ਪੂਰੀ ਫਿਲਮ ਬਣਾ ਕੇ ਰਿਲੀਜ਼ ਕਰ ਸਕਦੇ ਆ। ਤੁਸੀਂ ਦੇਖੋ, ਇਹ ਹੁਣ ਇਹਦੇ ਬਾਰੇ ਰੌਲਾ ਪੈ ਰਿਹਾ ਗਾ, ਇਹਨੂੰ ਬੰਦ ਕਰੋ, ਇਹਨੂੰ ਬੈਨ ਕਰੋ। ਠੀਕ ਉਵੇਂ ਹੀ ਜਿਵੇਂ ਪੰਦਰਾਂ ਸੌ ਇੱਕ ਦੇ ਵਿੱਚ ਰੌਲਾ ਪਿਆ ਸੀਗਾ ਪ੍ਰਿੰਟਿੰਗ ਪ੍ਰੈਸ ਦੇ ਬਾਰੇ, ਜਿਹੜੇ ਉਸ ਸਮੇਂ ਦੇ ਜਿਹੜੇ ਧਾਰਮਿਕ ਆਗੂ ਸੀਗੇ, ਉਹਨਾਂ ਨੇ ਕਿਹਾ ਸੀ ਕਿ ਇਹਨੂੰ ਬੈਨ ਕਰ ਦਿਓ, ਕਿਤਾਬਾਂ ਛਪਣੀਆਂ ਨਹੀਂ ਚਾਹੀਦੀਆਂ, ਕਿਤਾਬਾਂ ਖਤਰਨਾਕ ਆ। ਹੁਣ ਇਹ ਚੀਜ਼ਾਂ A I ਦੇ ਬਾਰੇ ਹੋ ਰਹੀਆਂ। A I ਅੱਗੇ ਅੱਗੇ, ਹਲੇ ਤਾਂ ਇਹ A I ਸਮਝ ਲਓ ਉੱਠ ਕੇ ਖੜਾ ਹੀ ਹੋਇਆ ਇਹ, ਹਲੇ ਇਹਨੇ ਤੁਰਨਾ, ਇਹਨੇ ਸਪੀਡ ਫੜਨੀ, ਦੇਖੋ ਕੀ ਕੀ ਹੁੰਦਾ ਅੱਗੇ। ਤੁਸੀਂ ਹੈਰਾਨੀ ਦੀ ਗੱਲ ਆ, ਇਹ ਵੀਡੀਓ ਦੇਖੋ ਤੁਸੀਂ। ਇਹ ਦੁਨੀਆ ਦੇ ਵਿੱਚ ਇਹ ਬੰਦੇ ਮੌਜੂਦ ਨਹੀਂ, ਇਹ ਜਗ੍ਹਾਵਾਂ ਮੌਜੂਦ ਨਹੀਂ। ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ, ਇਸ ਤਰ੍ਹਾਂ ਦੀਆਂ ਫਿਲਮਾਂ ਦੇਖੋਗੇ ਜਿਹੜੀਆਂ ਕਿ ਹੁਣ ਜਿਹੜੀਆਂ ਨੋਰਮਲ ਸ਼ੂਟਿੰਗ ਕਰਨ ਜਾਂਦੇ ਆ, ਤਗੜੇ ਤੋਂ ਤਗੜੇ ਸੀਨ ਬਣਾਉਂਦੇ ਆ। ਤੁਸੀਂ ਦੇਖੋ, ਅਲੱਗ-ਅਲੱਗ ਗ੍ਰਹਿਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਦ੍ਰਿਸ਼, ਅਲੱਗ-ਅਲੱਗ ਤਰ੍ਹਾਂ ਦੇ ਐਕਟਰ, ਜਿਹੜੇ ਐਨੀਮਲ, ਹਰ ਇੱਕ ਚੀਜ਼ ਇਸ ਤਰ੍ਹਾਂ ਦੀ ਬਣਾਈ ਜਾ ਸਕਦੀ ਆ ਜਿਹੜੀ ਪਹਿਲਾਂ ਕਦੇ ਕਿਸੇ ਨੇ ਦੇਖੀ ਨਾ ਹੋਵੇ। ਉਹ ਚੀਜ਼ਾਂ ਕਿੰਨੀਆਂ ਜ਼ਿਆਦਾ ਚੱਲਣਗੀਆਂ।
ਕੋਈ ਐਸੀ ਫਿਲਮ ਜਿਹੜੀ ਇਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਬਣਾਈ ਗਈ ਆ ਜਿਹੜੀ ਦੁਨੀਆ ਕਿਸੇ ਨੇ ਦੇਖੀ ਹੋਈ ਨਹੀਂ ਹੈ, ਜਿਹੜੇ ਸ਼ਹਿਰ ਕਿਸੇ ਨੇ ਦੇਖੇ ਨਹੀਂ, ਜਿਹੜੀਆਂ ਨਦੀਆਂ, ਜਿਹੜੇ ਜੰਗਲ, ਜਿਹੜੇ ਜਾਨਵਰ, ਜਿਸ ਤਰ੍ਹਾਂ ਦੇ ਲੋਕ, ਜਿਸ ਤਰ੍ਹਾਂ ਦੇ ਵੈਪਨ ਜਿਹੜੇ ਕਿਸੇ ਨੇ ਦੇਖੇ ਨਾ ਹੋਣਗੇ, ਉਹ ਚੀਜ਼ਾਂ A I ਬਣਾ ਕੇ ਦਿਖਾਊਗਾ। ਇੱਥੋਂ ਤੱਕ ਕੰਮ ਪਹੁੰਚ ਗਿਆ। ਇਹਦਾ ਨਾਂ ਹੈਗਾ sora A I। ਤੁਸੀਂ ਦੇਖੋ ਸਿੰਗਾਪੁਰ ਦੀ ਪਾਰਲੀਮੈਂਟ ਦੇ ਵਿੱਚ ਇਹਦੇ ਬਾਰੇ ਸਪੀਚ ਕੀ ਆ।
In a world that's changing so quickly, what you learn in school, in education at age twenty may have changed, transformed, been replaced by a new world by the time you're age forty. It recognizes that change and supports middle-aged and older workers.
Singapore the parliament ਦੇ ਵਿੱਚ ਇਹ ਕਿਹਾ ਗਿਆ ਏ ਕਿ ਜਿਹੜੀਆਂ ਤੁਸੀਂ ਹੁਣ ਪੜ੍ਹਾਈਆਂ ਕਰ ਰਹੇ ਆ, ਬੱਚੇ ਮਾਡਰਨ ਪੜ੍ਹਾਈਆਂ ਕਰ ਰਹੇ ਆ, ਇਹ ਫਿਊਚਰ ਦੇ ਵਿੱਚ ਤੁਹਾਡੇ ਕਿਸੇ ਕੰਮ ਨਹੀਂ ਆਉਣੀਆਂ। ਤਾਂ ਅਸੀਂ ਜਿਹੜੀ ਮਾਡਰਨ ਪੜ੍ਹਾਈ ਹੋਊਗੀ ਉਹਦੇ ਬਾਰੇ ਤੁਹਾਨੂੰ ਸਬਸਿਡੀ ਦੇਵਾਂਗੇ, ਤੁਸੀਂ ਦੁਬਾਰਾ ਪੜ੍ਹਾਈ ਕਰ ਸਕਦੇ ਆ ਜੇ ਤੁਹਾਨੂੰ ਨੌਕਰੀ ਨਾ ਮਿਲੀ। ਇਸ ਤਰ੍ਹਾਂ ਦੇ ਬਿੱਲ ਪਾਸ ਹੋ ਰਹੇ ਆ। ਜਿਹੜੇ ਦੇਸ਼ ਐਕਟਿਵ ਆ, ਜਿਹੜੇ ਇਹ ਚੀਜ਼ ਨੂੰ ਜਾਣੂ ਆ, ਬਹੁਤ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ ਦੇ ਬਿੱਲ ਪਾਸ ਹੋ ਗਏ ਆ, ਕਿਉਂਕਿ ਜਿਹੜੀਆਂ ਪੜ੍ਹਾਈਆਂ ਬੱਚੇ ਕਰ ਰਹੇ ਆ, ਫਿਊਚਰ ਦੇ ਵਿੱਚ ਉਹਨਾਂ ਦੀ ਕੋਈ ਲੋੜ ਹੀ ਨਹੀਂ ਰਹਿਣੀਗੀ। ਤੁਸੀਂ ਦੇਖੋ, ਇਨਸਾਨ ਹੋਰ ਕੁਛ ਕਰੇ ਜਾਂ ਨਾ ਕਰੇ, ਟਾਈਮ ਚੋਂ ਟਾਈਮ ਕੱਢ ਕੇ ਆਪਦਾ ਫੋਨ ਜ਼ਰੂਰ ਦੇਖੂਗਾ। ਵੀਡੀਓ ਬਣਾਉਣਾ ਸਿੱਖੋ, ਵੀਡੀਓ ਬਣਾਓ, ਤੁਸੀਂ ਕਾਮੇਡੀ ਕਰ ਸਕਦੇ ਆ, ਤੁਸੀਂ ਕੋਈ education ਦੇ ਸਕਦੇ ਆ, ਤੁਸੀਂ ਕੁਛ ਵੀ ਕਰ ਸਕਦੇ ਆ। ਇੱਕ ਇਹ ਫੀਲਡ ਤੇ ਦੂਜੀ ਪ੍ਰੋਮਪਟ ਕਰਨਾ, ਇਹ ਟੌਪ ਦੀਆਂ ਚੀਜ਼ਾਂ ਏ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਇਹ ਵੀ ਕਦੋਂ ਰਿਪਲੇਸ ਹੋ ਜਾਣਗੀਆਂ। ਹੁਣ ਮੌਕਾ ਏ, ਮੌਕਾ ਸਾਂਭ ਲਵੋ। ਹੋਰ ਹਰ ਇੱਕ ਚੀਜ਼ ਦੇ ਵਿੱਚ ਜਿਹੜੇ ਰੋਬੋਟ ਆ, ਉਹ ਇਨਸਾਨਾਂ ਤੋਂ ਜੋਬ ਉਹਦੀ ਖੋਹੀ ਜਾਂਦੇ ਆ। ਡਿਲੀਵਰੀਆਂ ਕਰਨ ਦੀ ਖਾਤਰ ਡਰੋਨ ਆ ਗਏ, ਡਰਾਈਵਰਲੈਸ ਕਾਰਾਂ, ਡਰਾਈਵਰਲੈਸ ਟ੍ਰੇਲਰ, ਵਾਲ ਕੱਟਣ ਨੂੰ A I robot, ਖਾਣਾ ਬਣਾਉਣ ਨੂੰ A I robot, ਆਪਣੇ ਝਾੜੂ ਪੋਚਾ ਕਰਨ ਨੂੰ A I robot, ਇੱਥੋਂ ਤੱਕ ਕਿ ਪਰਸਨਲ ਜਿਹੜੇ ਸੈਕਟਰੀ ਹੁੰਦੇ ਆ ਉਹ ਵੀ A I, gym trainer A I, ਸਭ ਕਾਸੇ ਦੇ ਵਿੱਚ ਉਹ ਅੱਗੇ ਆ ਗਿਆ ਏ। ਹੈਰਾਨੀ ਦੀ ਗੱਲ ਆ ਕਿ ਦੁਨੀਆ ਦਾ ਅੱਗੇ ਅੱਗੇ ਬਣੂਗਾ ਕੀ। ਅੱਜ ਤੋਂ ਜਿਹੜੇ ਪੰਜ ਸਾਲ ਹੋਣਗੇ, ਦਸ ਸਾਲ ਹੋਣਗੇ, ਉਹ ਜ਼ਮਾਨਾ ਕਿਹੋ ਜਿਹਾ ਹੋਊਗਾ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਕਿ ਜਿਹੜੇ ਸਾਡੇ ਬੱਚੇ ਅੱਜ ਸਕੂਲਾਂ ਦੇ ਵਿੱਚ ਜਾ ਕੇ ਅੱਠ ਅੱਠ ਘੰਟੇ ਪੜ੍ਹਾਈਆਂ ਕਰਦੇ ਆ, ਜਿਹੜੇ ਮਹਿੰਗੇ ਮਹਿੰਗੇ ਕੋਰਸ ਕਰ ਰਹੇ ਆ, ਉਹ ਕਿਸ ਕੰਮ ਆਉਣਗੇ? ਉਹ ਕੀ ਕਰਨਗੇ ਵੱਡੇ ਹੋ ਕੇ? ਕੋਈ ਉਹਨਾਂ ਲਈ ਨੌਕਰੀ ਬਚੂਗੀ? ਮੈਨੂੰ ਨਹੀਂ ਲੱਗਦਾ ਬਚੂਗੀ। ਮੌਕਾ ਸਾਂਭ ਲਵੋ, ਇਹ ਬਦਲਦੇ ਜ਼ਮਾਨੇ ਦੇ ਨਾਲ ਤੁਹਾਨੂੰ ਬਦਲਣਾ ਹੀ ਪੈਣਾਗਾ, ਦੂਜਾ ਕੋਈ ਆਪਸ਼ਨ ਹੀ ਨਹੀਂ ਹੈਗਾ ਗਾ। ਮੈਂ ਫੇਰ ਦੱਸ ਦੇਵਾਂ, ਰਿਪੀਟ ਕਰ ਦੇਵਾਂ, A I ਨੇ ਫਿਰ ਤੋਂ ਦੁਨੀਆ ਹਿਲਾ ਦਿੱਤੀ ਆ। ਤੁਸੀਂ ਬਦਲਦੇ ਯੁੱਗ ਨਾਲ ਤੁਹਾਨੂੰ ਬਦਲਣਾ ਪੈਣਾਗਾ, ਹੋਰ ਕੋਈ ਆਪਸ਼ਨ ਨਹੀਂ ਹੈਗਾ। ਨਹੀਂ ਤੁਸੀਂ ਵਿਹਲੇ ਘਰੇ ਬਹਿ ਜਾਓਗੇ, ਦੋ ਟੁੱਕ ਰੋਟੀ ਦੇ ਲੱਭਣੇ ਤੁਹਾਨੂੰ ਮੁਸ਼ਕਲ ਹੋ ਜਾਣਗੇ। ਇਹ ਸਮਾਂ ਅੱਗੇ ਆਉਣ ਵਾਲਾ ਗਾ A I ਦੇ ਕਰਕੇ। ਜੇ ਤੁਸੀਂ ਇਹ ਚੀਜ਼ ਨੂੰ ਸਮਝ ਗਏ ਕਿ ਫਿਊਚਰ ਦੇ ਕੀ ਡਿਮਾਂਡਸ ਆ, ਹੁਣੇ A I ਨਾਲ ਰਿਲੇਟਿਵ ਕੋਰਸ ਲਵੋ, A I ਨੂੰ ਸਮਝੋ, ਜਿਹੜੇ ਬੱਚੇ ਹੁਣ ਪੜ੍ਹ ਰਹੇ ਆ, ਜੇ ਉਹ ਪ੍ਰੋਮਪਟ ਕਰਨਾ ਸਿੱਖ ਲੈਣ ਨਾ, ਉਹ ਕਿੰਗ ਬਣਨਗੇ, ਉਹ ਬੌਸ ਬਣਨਗੇ। ਜਿਹੜੇ ਰਹਿ ਗਏ ਊਂ ਕੋਰਸ ਵਗੈਰਾ ਕਰਦੇ, ਅਸੀਂ ਫਲਾਨੀ ਜੋਬ ਲੈਣੀ, ਧਮਕਾਨੀ ਲੈਣੀ ਆ, ਖਤਮ ਆ ਬਾਈ। ਕਿਹੜਾ ਕੰਮ ਬਚੂਗਾ ਮੈਨੂੰ ਦੱਸੋ? ਕਿਹੜਾ ਕੰਮ ਇਨਸਾਨ ਦੇ ਕਰਨ ਵਾਲਾ ਬਚੂਗਾ? ਸਭ ਟੇਕ ਓਵਰ ਕਰ ਲੈਣਾ A I ਨੇ। ਠੀਕ ਆ, ਆਪਾਂ ਮਿਲਦੇ ਹਾਂ ਪਾਰਟ ਟੂ ਦੇ ਵਿੱਚ। ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ Punjabi status Guru. ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।